ਅਕੀਤੀ ਤਾਂ ਕਹਿੰਦੇ ਡੀਆਈਜੀ ਹਰਚੰਦ ਪੁੱਲਰ ਦੀ ਦਿਵਾਲੀ ਬੜਾ ਜੇਚ ਘਟ ਰਹੀ ਹੈ ਕਿ ਡੀਆਈਜੀ ਹਰਚੰਦ ਸਿੰਘ ਪੁੱਲਰ ਕੱਲੇ ਹੁਣ ਸੀਬੀਆਈ ਦੇ ਰਡਾਰ ਦੇ ਹਵਾਲੇ ਨਾਲ ਰਿਸ਼ਵਤ ਖੁਰੇ ਦੇ ਮਾਮਲੇ 'ਚ ਨਹੀਂ ਕਿਰੇ ਮਾਮਲਾ ਤਾਂ ਉਗਾ ਬੱਝ ਚੁੱਕਾ ਡੀਆਈਜੀ ਹਰਚੰਦ ਸਿੰਘ ਪੁੱਲਰ ਕੋਲੋਂ ਕਹਿੰਦੇ ਜੀ 16 ਕਰੋੜ ਦੀ ਲਗਭਗ ਬੇਨਾਮੀ ਜਾਇਦਾਦ ਹੈ ਕਈ ਕਿਲੋ ਤੋਂ ਬਾਅਦ ਸੋਨਾ ਆ ਜਾ ਉਹਦੇ ਕਹਿੰਦੇ ਗੱਟਾ ਹੋ ਗਿਆ ਜੀ 24 ਲਗਜ਼ਰੀ ਘੜੀਆਂ ਮਿਲ ਗਈਆਂ ਜੀ ਗੱਡੀਆਂ ਦੀਆਂ ਕੁੰਜੀਆਂ ਮਿਲ ਗਈਆਂ ਜੀ ਕਈਆਂ ਦੀਆਂ ਮਹਾਲ ਫਾਰਮ ਹਾਊਸ ਜਿਹੜਾ ਖਰੋਲਿਆ ਤਾਂ ਉਥੋਂ 3 ਲੱਖ ਦੇ ਕਰੀਬ ਦਿੱਤਾ ਕਹਿੰਦੇ ਜੀ ਵਿਦੇਸ਼ੀ ਸ਼ਰਾਬ ਹੀ ਮਿਲ ਗਈ ਜੀ ਇੰਨੀ ਮਹਿੰਗੀ ਇੰਨੀ VIP ਸ਼ਰਾਬ ਹੋ 42 ਤੱਕ ਕੱਟੀ ਜੇ ਪਰਿਵਾਰਕ ਜੀ ਕੋਈ ਨੇੜੇ ਤੇੜੇ ਵੀ ਨਹੀਂ ਗਿਆ ਜੇ ਨੇੜਲਾ ਕੋਈ ਅਜਿਹਾ ਉਹ ਜਾਂ ਕੋਈ ਸਾਂਝ ਪਾਉਣ ਵੀ ਨਹੀਂ ਗਿਆ ਕਹਿੰਦੇ ਅੱਗੇ ਹਰ ਸਾਲ ਦੀਵਾਲੀ ਤੇ ਚਾਹੇ ਚੰਡੀਗੜ੍ਹ ਵਾਲੀ ਕੋਠੀ ਹੋਵੇ ਤੇ ਚਾਹੇ ਸਮਰਾਲਾ ਲੁਧਿਆਣੇ ਵਾਲਾ ਫਾਰਮ ਹਾਊਸ ਹੋਵੇ ਮੇਲਾ ਲੱਗਦਾ ਸੀ ਪਰ ਇਸ ਵਾਰ ਚੰਡੀਗੜ੍ਹ ਚੋਂ ਜਿਹੜੀਆਂ ਤਰ੍ਹਾਂ ਫਰਾਰ ਨੇ ਉਹਨੇ ਜੀ ਵੱਡੇ ਪ੍ਰਸ਼ਾਸਨਿਕ ਤੇ ਪੁਲਿਸ ਸੰਤਰ ਦੇ ਅਧਿਕਾਰ ਤੇ ਜੇ ਵੀ ਇਹ ਨਹੀਂ ਪਹੁੰਚਦੀ ਕਿ ਡੈਰੀ ਬਰਾਮਤ ਹੋਣ ਦੀਆਂ ਖਬਰਾਂ ਮਿਲ ਰਹੀਆਂ ਤੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਨਾਮ ਬੋਲਦੇ ਨੇ ਜਿਨ੍ਹਾਂ ਇਹਨਾਂ ਨੂੰ ਖਤਸਾ ਕੇ ਸਾਡਾ ਨਾਮ ਹੋ ਸਕਦਾ ਹੈ ਕਹਿੰਦੇ ਉਹ ਸ਼ਹਿਰ ਛੱਡ ਕੇ ਤੁਰ ਗਏ। ਦਿਵਾਲੀ ਅਤੇ ਬੰਦੀ ਛੋੜ ਦੀਵਸ ਦੀਆਂ ਸਮੂਹ ਦਰਸ਼ਕਾਂ ਨੂੰ ਸਮੂਸਰੋਤਮ ਵਾਟ-ਵਾਟ ਮੁਬਾਰਕਾਂ। ਰੱਬ ਕਰੇ ਤੁਹਾਡੇ ਘਰ ਤੁਹਾਡੇ ਬਨੇਰਿਆਂ ਤੇ ਹਮੇਸ਼ਾ ਦੀਵੇ ਜਗਦੇ ਰਹਿਣ, ਘਰ 'ਚ ਖੁਸ਼ੀਆਂ ਖਿੜੇ ਰਹਿਣ। ਫਰਮਾਤਮਾ ਸਭ ਨੂੰ ਤਰੱਕੀਆਂ ਤੇ ਖੁਸ਼ੀਆਂ ਬਖਸ਼ੇ ਪਰ ਪੰਜਾਬ ਦੇ ਵਿੱਚ ਇਸ ਵਾਰ ਦੀਵਾਲੀ ਦੇ ਹਵਾਲੇ ਨਾਲ ਦੋ ਪਹਿਲੂ ਹਤੇ ਕਾਫੀ ਨਜ਼ਰ ਆਏ ਇੱਕ ਪਹਿਲੂ ਉਹ ਪੀੜ ਜਿਹੜੀ ਪੰਜਾਬ ਨੇ ਹੰਢਾਈ ਖਾਸ ਕਰਕੇ ਹੜ੍ਹਾਂਾਂ ਦਾ ਮਾਮਲਾ ਜਿਹੜਾ ਆਪਾਂ ਦੇਖਦੇ ਹਾਂ ਉਹ ਖੇਤਰ ਜਿੱਥੇ ਜਿੱਥੇ ਹੜ੍ਹਾਂ ਨੇ ਪ੍ਰਭਾਵ ਪਾਇਆ ਉਹ ਪੂਰੀ ਤਰ੍ਹਾਂ ਅਜੇ ਉਸ ਸਥਿਤੀ ਤੋਂ ਉੱਪਰ ਨਹੀਂ ਪਾਏ ਕਈਆਂ ਦੇ ਘਰ ਟੇ ਕਈਆਂ ਦੇ ਖੇਤ ੜ ਗਏ ਕਈਆਂ ਦੀ ਫਸਲਾਂ ੜ ਗਈਆਂ ਪਸ਼ੂ ਤਨ ੜ ਗਿਆ ਦੁਕਾਨ ਹੱਟੀਆਂ ਸਾਰਾ ਕੁਝ ਟੇ ਟੇਰੀ ਹੋ ਗਿਆ ਸੋ ਉਹ ਜਿਹੜੇ ਪਰਿਵਾਰ ਇੱਚੋ ਉੱਪਰ ਨਹੀਂ ਪਾਏ ਉਹਨਾਂ ਲਈ ਇਹ ਦੀਵਾਲੀ ਕਾਫੀ ਔਖੀ ਹੈ ਤੇ ਉਹਦੇ ਵਿੱਚ ਸਾਡਾ ਸਭ ਦਾ ਯੋਗਦਾਨ ਬਣਦਾ ਹੈ ਕਿ ਆਪਾਂ ਮਿਲ ਕੇ ਜੋ ਜੋ ਆਪਣਾ ਜਿੰਨੀ ਸਥਿਤੀ ਜਿਸ ਤਰ੍ਹਾਂ ਦਾ ਰੋਲ ਨਿਭਾ ਰਹੇ ਹਾਂ ਧੰਨਵਾਦ ਉਹਨਾਂ ਸੰਸਥਾਵਾਂ ਦਾ ਉਹਨਾਂ ਤਰਾਂ ਦਾ ਉਹਨਾਂ ਪਰਿਵਾਰਾਂ ਦਾ ਉਹਨਾਂ ਲੋਕਾਂ ਦਾ ਜਿਹੜੇ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਦੂਜੇ ਪਾਸੇ ਤਾਜ਼ੀ ਘਟਨਾ ਨੇ ਇੱਕ ਵਾਰ ਫਿਰ ਸਬਦਾਂ ਧਿਆਨ ਕਿੱਚਾ ਕਿ ਆਇਕਤੀ ਤਾਂ ਕਹਿੰਦੇ ਡੀਆਈਜੀ ਹਰ ਚਰਨ ਭੁੱਲਰ ਦੀ ਦੀਵਾਲੀ ਬੜੈਲ ਜ਼ਿਲ੍ਹੇ ਚ ਕੱਟ ਰਹੀ ਹੈ ਉਧਰ ਬੜੈਲ ਜ਼ਿਲ੍ਹੇ ਚ ਦੀਵਾਲੀ ਕੱਟ ਰਹੀ ਹੈ ਤੇ ਇੱਧਰ ਘਰਾਂ ਚ ਕੋਠੀਆਂ ਚ ਮਹਿਲਾਂ ਚ ਫਾਰਮ ਹਾਊਸਾਂ ਚ ਸੁੰਨ ਪਸਰਿਆ ਇਹ ਤੋਂ ਪਹਿਲਾਂ ਕਿ ਆਪਾਂ ਇਹ ਸਥਿਤੀ ਨੂੰ ਭਰਪੀਏ ਕਿ ਬੜੇ ਤਰਨੇ ਵਾਲੇ ਜਿਹੜੇ ਬੰਦੇ ਸੀ ਨਾ ਕੱਲੇ ਡੀ.ਆਈ.ਜੀ ਹਰਚੰਦ ਸਿੰਘ ਪੁੱਲਰ ਦਾ ਮਾਮਲਾ ਨਹੀਂ ਹੋਰ ਕਈ ਉਹਨਾਂ ਤੱਕ ਜਾਈਏ ਉਤੋਂ ਪਹਿਲਾਂ ਜਿਹੜਾ ਤਾਜ਼ਾ ਪਹਿਲੂ ਉੱਪਰ ਹੈ ਉਹ ਇਹ ਵੀ ਹੈ ਕਿ ਡੀ.ਆਈ.ਜੀ ਹਰਚੰਦ ਸਿੰਘ ਪੁੱਲਰ ਕੱਲੇ ਹੁਣ ਸੀ.ਬੀ.ਆਈ ਦੇ ਰਡਾਰ ਦੇ ਹਵਾਲੇ ਨਾਲ ਰਿਸ਼ਵਤਖੋਰੀ ਦੇ ਮਾਮਲੇ 'ਚ ਨਹੀਂ ਕਿਰੇ ਮਾਮਲਾ ਤਾਂ ਉਹ ਗਾਂ ਬੱਝ ਚੁੱਕਿਆ ਹੈ ਉਬਰਾਨਦਗੀ ਜੋ ਕੁਝ ਬਰਾਮਦ ਹੋਇਆ ਉਹਦੇ ਕਰੋ ਜੋ ਕੁਝ ਸੀ.ਬੀ.ਆਈ ਨੇ ਦਾਅਵਾ ਕੀਤਾ ਕਿ ਆਹ ਕੁਝ ਅਸੀਂ ਹਾਸਲ ਕਰ ਲਿਆ ਉਹ ਤੱਥ ਸਬੂਤ ਅਕਸਾਈਜ਼ ਐਕਟ ਦੇ ਤਹਿਤ ਕਾਰਵਾਈ ਇੱਕ ਨਮਾ ਵਿੱਚ ਜੁੜ ਗਿਆ ਤੇ ਹੁਣ ਇਸ ਤੋਂ ਬਾਅਦ ਆਮਦਨ ਤੋਂ ਬਾਅਦ ਜਾਇਦਾਦ ਦਾ ਮਾਮਲਾ ਮਤਲਬ ਇਹ ਈਡੀ ਸਿੱਧੀ ਇਨਵਾਲਵ ਹੋ ਜਾਣੀ ਹੈ ਬਿਲਕੁਲ ਜੀ ਡੀਆਈਜੀ ਅਰਚਨ ਸਿੰਘ ਭੁੱਲਰ ਕੋਲੋਂ ਕਹਿੰਦੇ ਜੀ 16 ਕਰੋੜ ਦੀ ਲਗਭਗ ਬੇਨਾਮੀ ਜਾਇਦਾਦ ਹੈ ਜਦੋਂ ਉਹਦੇ ਕਰੋ ਜਾਂ ਉਹਦੇ ਹੋਰ ਥਾਵਾਂ ਤੋਂ ਦਸਤਾਵੇਜ਼ ਇਕੱਠੇ ਕਰਕੇ ਦੰਪ ਭਰਿਆ ਕਿ 7.5 ਕਰੋੜ ਤਾਂ ਨਕਦ ਫੜ ਲਿਆ ਜੀ 2.5 ਕਿਲੋ ਤੋਂ ਬਾਅਦ ਸੋਨਾ ਆ ਜਾਉ ਤੇ ਕਹਿੰਦੇ ਗੱਟਾ ਹੋ ਗਿਆ ਜੀ 24 ਲਗਜ਼ਰੀ ਗੱਡੀਆਂ ਮਿਲ ਗਈਆਂ ਜੀ ਗੱਡੀਆਂ ਦੀਆਂ ਕੁੰਜੀਆਂ ਮਿਲ ਗਈਆਂ ਜੀ ਕਈਆਂ ਦੀਆਂ ਪਰ 50 ਦੇ ਕਰੀਬ ਜ਼ਮੀਨਾਂ ਜਾਇਦਾਦਾਂ ਦੇ ਦਸਤਾਵੇਜ਼ ਮਿਲੇ ਨੇ ਤੇ ਕਹਿੰਦੇ ਜਿਹੜੇ ਉਹ ਦਸਤਾਵੇਜ਼ ਨੇ ਉਹਨਾਂ ਚੋਂ ਬਹੁਤ ਜ਼ਿਆਦਾ ਬੇਨਾਮੀ ਜ਼ਮੀਨਾਂ ਜਾਇਦਾਦਾਂ ਦੇ ਦਸਤਾਵੇਜ਼ ਨੇ ਹੁਣ ਇਸ ਨੇ ਮੁਸ਼ਕਲ ਵਧਾਈ ਆ ਕਹਿੰਦੇ ਜੀ ਇਹਦੇ ਕਾਰਨ ਇਹ ਅੰਕੜਾ ਸਾਹਮਣੇ ਆ ਰਿਹਾ ਜੀ ਕਿ ਬੈਸੇ ਤਾਂ ਸਾਲਾਨਾ ਆਮਦਨ ਟੱਬਰ ਦੀ 38 ਲੱਖ ਰੁਪਏ ਬਣਦੀ ਆ ਮਤਲਬ 78.38 ਲੱਖ ਸੂਰਜ ਨੂੰ ਧਰਤੀ ਤੋਂ ਖੜ ਕੇ ਆਕਾਸ਼ ਮਾਥਰਾਂ ਵਰਗਾ 38 ਲੱਖ ਸਾਲ ਦਾ ਜੇ ਉਹਦੇ ਨਾਲ ਵੀ ਮਤਲਬ ਕਿਸੇ ਅਧਿਕਾਰੀ ਪਰਿਵਾਰ ਦਾ ਕਿਸੇ بڑے ਘਰਾਣੇ ਦਾ ਢਿੱਡਣਾ ਭਰੇ ਫਿਰ ਇਹਦਾ ਮਤਲਬ ਕਿ ਇਹ ਸਾਰਾ ਕੁਝ ਉਹ ਇਕੱਠਾ ਹੋਇਆ ਉਹ ਗਿ੍ਰਿਸ਼ਪਤ ਖਰੀਦਾ ਪੈਡੂ ਹੈ ਕਿ ਇਹ ਉੱਥੇ ਤੱਕ ਪ੍ਰਕਿਰਿਆ ਜਾ ਰਹੀ ਹੈ ਆ ਨੋਸ ਪਰ ਕ੍ਰਿਆ ਤਹਿਤ ਕਹਿੰਦੇ ਜੀ ਉਹ ਮਹਾਲ ਫਾਰਮ ਹਾਊਸ ਜਦੋਂ ਫਰੋਲਿਆ ਤਾਂ ਉਥੋਂ 3 ਲੱਖ ਦੇ ਕਰੀਬ ਦੀ ਤਾਂ ਕਹਿੰਦੇ ਜੀ ਵਿਦੇਸ਼ੀ ਸ਼ਰਾਬ ਹੀ ਮਿਲ ਗਈ ਜੀ ਇੰਨੀ ਮਹਿੰਗੀ ਇੰਨੀ VIP ਸ਼ਰਾਬ ਆ ਉਹ ਕਹਿੰਦੇ ਨਹੀਂ ਮਹਿੰਗੀ ਸ਼ਰਾਬ ਆ ਤੇ ਉਹ 3 ਲੱਖ ਦੇ ਕਰੀਬ ਦੀਆਂ ਬੋਤਲਾਂ ਨੇ ਜੀ ਕਹਿੰਦੇ ਹੁਣ ਐਕਸਾਈਜ਼ ਵਿਭਾਗ ਨੇ ਆਪਣੇ ਧਾਰਾ ਮਾ ਤਹਿਤ ਕਾਰਵਾਈ ਸ਼ੁਰੂ ਕਰਤੀ ਹੁਣ ਉਧਰੋਂ ਵੀ ਐਕਸ਼ਨ ਸ਼ੁਰੂ ਹੋ ਗਿਆ ਪਰ ਜਿਹੜੀ ਉਹਨੇ ਬੇਨਾਮੀ ਜਾਇਦਾਦ ਹੈ ਜਾਂ ਇਹ ਬੇਨਾਮਾ ਪੈਸਾ ਹੈ ਇਹ ਸਾਰਾ ਕੁਝ ਜੋ ਵੀ ਹੈ ਚਾਹੇ ਉਹ ਜ਼ਮੀਨਾਂ ਹੋਣ ਚਾਹੇ ਪਲਾਟ ਫਲੈਟ ਕੋਠੀਆਂ ਦਾ ਹਵਾਲਾ ਹੋਵੇ ਚਾਹੇ 7.5 ਕਰੋੜ ਦਾ ਹਵਾਲਾ ਹੋਵੇ ਜਿਹੜੀ ਆਮਦਨ ਤੋਂ ਵੱਧ ਸਰੋਤਾਂ ਦੇ ਹਵਾਲੇ ਨਾਲ ਕਮਾਈ ਆਮਦਨ ਹੈ ਇਹਦੇ ਆਧਾਰ ਤੇ ਉੱਤੇ ਕਹਿੰਦੇ ਜੀ ਹੁਣ ਈਡੀ ਇਨਵੋਲਵ ਹੋਣ ਯਾਰ ਯਸੋ ਇਸ ਲਈ ਦੀਵਾਲੀ ਦਾ ਕੱਟੀ ਝੇਲ ਚ ਪਰਿਵਾਰਕ ਜੀ ਕੋਈ ਨੇੜੇ ਤੇੜੇ ਵੀ ਨਹੀਂ ਗਿਆ ਜੇ ਨੇੜਲਾ ਕੋਈ ਅਜਿਹਾ ਹੋ ਜਾਂ ਕੋਈ ਸਾਂਝ ਪਾਉਣ ਵੀ ਨਹੀਂ ਗਿਆ ਪਰ ਹੁਣ ਇਹ ਕਾਰਵਾਈ ਅੱਗੇ ਵੱਧ ਕੇ ਆਂ ਤੋ ਤਰੀਕਿਆਂ ਨਾਲ ਅੱਗੇ ਵਧ ਗਈ ਹੈ ਚਲ ਇੱਕ ਪਹਿਲੂ ਤਾਂ ਇਹ ਹੈ ਪਰ ਦੂਸਰਾ ਪਹਿਲੂ ਇਹ ਵੀ ਹੈ ਜਨਾਬ ਕਿ ਵੀ ਕੱਲੇ ਹਰਚੰਦ ਸਿੰਘ ਭੁੱਲਰ ਦੀ ਕਿਉਂ ਬਾਕੀ ਉਹਨਾਂ ਦੇ ਨੇੜੇ ਤੇੜੇ ਜਿਹੜੇ ਮਹਿਫਲੇ ਜਮਾਉਂਦੇ ਸੀ ਐ ਉਹਨਾਂ ਦੀ ਗੁੱਡ ਬੁੱਕ 'ਚ ਸੀ ਕਿ ਉਹਨਾਂ ਨੂੰ ਵੀ ਕੋਈ ਫਿਕਰ ਪਿਆ ਕਹਿੰਦੇ ਅੱਗੇ ਹਰ ਸਾਲ ਦੀਵਾਲੀ ਤੇ ਚਾਹੇ ਚੰਡੀਗੜ੍ਹ ਵਾਲੀ ਕੋਠੀ ਹੋਵੇ ਤੇ ਚਾਹੇ ਸਮਰਾਲਾ ਲੁਧਿਆਣੇ ਵਾਲਾ ਫਾਰਮ ਹਾਊਸ ਹੋਵੇ ਮੇਲਾ ਲੱਗਦਾ ਸੀ ਕਹਿੰਦੇ ਲੋਕ ਲੈਨ ਲਾ ਕੇ ਮੱਥਾ ਟਿਕਣੋਂ ਦੀ ਮਤਲਬ ਇਹ ਫਿਰ ਕੱਲਾ ਚੱਲਦੇ ਭੁੱਲਰ ਦੇ ਥੋੜਾ ਲੱਗਦਾ ਹੋਊਗਾ ਪੰਜਾਬ ਚ ਕਿੰਨੇ ਰਾਜਨੀਤਿਕ ਘਰਾਣੇ ਕਿੰਨੇ ਰਾਜਨੀਤਿਕ ਵਿਅਕਤੀ ਕਿੰਨੇ ਸਿਆਸੀ ਰਸੂਕ ਵਾਲੇ ਬੰਦੇ ਕਿੰਨੇ ਪ੍ਰਸ਼ਾਸਨਿਕ ਤੇ ਪੁਲਿਸ ਤੰਤਰ ਵਾਲੇ ਬੰਦੇ ਉਹਨਾਂ ਦੇ ਘਰੇ ਵੀ ਤਾਂ ਇਸੇ ਤਰ੍ਹਾਂ ਲੈਣਾ ਲੱਗਦੀ ਹੈ ਇਸੇ ਤਰ੍ਹਾਂ ਮੱਥੇ ਟਿਕਦੇ ਆ ਇਸੇ ਤਰ੍ਹਾਂ ਚੜਾਵਾ ਚੜਦਾ ਤੇ ਉਹ ਦੀਵਾਲੀ ਉਹਨਾਂ ਦੀ ਦੀਵਾਲੀ ਤਾਂ ਇੰਜ ਮਨਾਈ ਜਾਂਦੀ ਹੈ ਇਸ ਵਾਰ ਹਰਚੰਦ ਸਿੰਘ ਭੁੱਲਰ ਦੀ ਦੀਵਾਲੀ ਤਾਂ ਪੈਗੀ ਮੱਤ ਸੀਬੇ ਜਿਹੜਾ ਆਰਥ ਨੇ ਕੁਝ ਤਰ੍ਹਾਂ ਕਹਿੰਦੀ ਆ ਦੇ ਪਿੱਛੇ ਬੀਜੇਪੀ ਦੀ ਸਿਆਸਤ ਵੀ ਹੈ ਕੁਝ ਕਹਿੰਦੀ ਆ ਕਿ ਭਗਵੰਤ ਮਾਨ ਸਰਕਾਰ ਦੀਆਂ ਮੁਸ਼ਕਲਾਂ ਵਧ ਗਈਆਂ ਇਸੇ ਤਾਂ ਰਾਜਨੀਤਿਕ ਤਰ੍ਹਾਂ ਤੱਕ ਜਾਊਗਾ ਜਦੋਂ ਤੱਕ ਰਾਜਨੀਤਿਕ ਤਰ੍ਹਾਂ ਤੱਕ ਜਾਊਗਾ ਤਦ ਹੀ ਜਤਾ ਦੇਖਾਂਗੇ ਪਰ ਇਸ ਵਾਰ ਚੰਡੀਗੜ੍ਹ ਚੋਂ ਜਿਹੜੀਆਂ ਤਰ੍ਹਾਂ ਫਰਾਰ ਨੇ ਉਹਨੇ ਜੀ ਵੱਡੇ ਪ੍ਰਸ਼ਾਸਨਿਕ ਤੇ ਪੁਲਿਸ ਤੰਤਰ ਦੇ ਅਧਿਕਾਰੀ ਜਿਨ੍ਹਾਂ ਨੇ ਕਹਿੰਦੇ ਕਿ ਇੱਕ ਤਰ੍ਹਾਂ ਨਾਲ ਆਪਣੇ ਗੇਟ ਤੇ ਲਿੱਕਾ ਲਾ ਦਿੱਤਾ ਹੋਵੇ ਕਿ ਵੀ ਇੱਕ ਦੀਵਾਲੀ ਦੇ ਦਿਨ ਨਾ ਆਇਓ ਕਿਉਂਕਿ ਉਹਨਾਂ ਨੂੰ ਡਰ ਲੱਗਦਾ ਕਿ ਕੋਈ ਸੀਆਈਡੀ ਦਾ ਐ ਕੋਈ ਸੀਬੀਆਈ ਦਾ ਕੋਈ ਈਡੀ ਦਾ ਕੋਈ ਇਨਕਮ ਟੈਕਸ ਦਾ ਇਹਨਾਂ ਦਾ ਸੀਸੀਟੀਵੀ ਕੈਮਰਾ ਸਾਡੇ ਤੇ ਲੱਗਿਆ ਬਿਲਕੁਲ ਚੰਡੀਗੜ੍ਹ ਚ ਕਹਿੰਦੇ ਇਸ ਵਾਰ ਅਧਿਕਾਰੀਆਂ ਦੀ ਦੀਵਾਲੀ ਬਹੁਤ ਫਿੱਕੀ ਆ ਸੀਬੀਆਈ ਦੇ ਡਰ ਤੋਂ ਅਫਸਰਾਂ ਨੇ ਸ਼ਹਿਰ ਛੱਡ ਦਿੱਤਾ ਤੇ ਡੀਆਈਜੀ ਭੁੱਲਰ ਦੀ ਇੱਕ ਡੈਰੀ ਬਰਾਮਦ ਹੋਣ ਦੀਆਂ ਖਬਰਾਂ ਮਿਲ ਰਹੀਆਂ ਤੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਨਾਮ ਬੋਲਦੇ ਨੇ ਜਿਨ੍ਹਾਂ ਇਹਨਾਂ ਨੂੰ ਖਤ ਸਕੇ ਸਾਡਾ ਨਾਮ ਹੋ ਸਕਦਾ ਹੈ ਕਹਿੰਦੇ ਉਹ ਸ਼ਹਿਰ ਛੱਡ ਕੇ ਤੁਰ ਗਏ ਨੇ ਤੇ ਉਹਨਾਂ ਦੀ ਦੀਵਾਲੀ ਤੱਕ ਦੀ ਵਿੱਕੀ ਪੈ ਗਈ ਹੈ ਚੰਡੀਗੜ੍ਹ 'ਚ ਰਿਸ਼ਵਤ ਕਾਂਡ ਦੇ ਮਾਮਲੇ 'ਚ ਚਰਚਾ ਚਾਈ ਡੀਆਈਜੀ ਆਈਪੀਐਸ ਅਧਿਕਾਰੀ ਅਰਚਨ ਸਿੰਘ ਪੁੱਲਰ ਦੀ ਇਸ ਤਰੀਕੇ ਨਾਲ ਮਨਾਈ ਜਾ ਰਹੀ ਦੀਵਾਲੀ ਜਿਹੜੀ ਬਰੈਲ ਜਿਲ੍ਹੇ 'ਚ ਕੱਟ ਰਹੀ ਆ ਉਹਨਾਂ ਨਾਲ ਹੀ ਦਰਜਨਾ ਤੋਂ ਜ਼ਿਆਦਾ ਅਜਿਹੇ ਉੱਚ ਅਧਿਕਾਰੀ ਨੇ ਜਿਨ੍ਹਾਂ 'ਚ ਆਈਐਸ ਆਈਪੀਐਸ ਇਹ ਸਾਰੇ ਹੈ ਨਾ ਤੇ ਉਹ ਸਾਰੇ ਵੀ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਕਿੰਸੀਬੀਏ ਦੀ ਡਾਰਡਾਰਤੇ ਨੇ ਇਸ ਲਈ ਉਹ ਬਚ ਕੇ ਜਾ ਰਹੇ ਨੇ ਕਿਉਂਕਿ ਅਧਿਕਾਰੀ ਕਹਿੰਦੇ ਕਿ ਚੰਡੀਗੜ੍ਹ ਛੱਡ ਚੁੱਕੇ ਨੇ ਉਹਨਾਂ ਨੂੰ ਡਰ ਹੈ ਕਿ ਸੀਬੀਏ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ ਉਹਨਾਂ ਨੂੰ ਵੀ ਤਾਲਬ ਕਰ ਸਕਦੀ ਹੈ ਆਈਪੀਐਸ ਭੁੱਲਰ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਇਹ ਸਾਡੀ ਰਿਪੋਰਟ ਦਾ ਪ੍ਰਗਟਾਵਾ ਹੈਗਾ ਸੋ ਚਰਚਾ ਤਾਂ ਵੀ ਤੁਰੀ ਅੱਗੇ ਕੁਝ ਡੀਐਸਪੀ ਤੋਂ ਜਲਦੀ ਪੁੱਛਗਿੱਛ ਹੋ ਸਕਦੀ ਹੈ ਤੇ ਕਿਉਂਕਿ ਟਿਕਾਣਿਆਂ ਦੇ ਉੱਤੇ ਜਿਵੇਂ ਆਪਾਂ ਕਿਹਾ ਕਿ ਅਰਚਰ ਸਿੰਘ ਪੁੱਲਰ ਦੇ ਟਿਕਾਣਿਆਂ ਦੇ ਉੱਤੇ ਛਾਪੇ ਮਤਲਬ ਕਿ ਸਨਾਟਾ ਹੈ ਉਸੇ ਤਰ੍ਹਾਂ ਉਹਨਾਂ ਅਧਿਕਾਰੀਆਂ ਦੇ ਘਰਾਂ ਦੇ ਬੂਹਿਆਂ ਦੇ ਬਾਹਰ ਵੀ ਇਸ ਵਰ ਚਾਹੇ ਉਹ ਆਈਪੀਐਸ ਹੋਣ ਚਾਹੇ ਉਹ ਆਈਈਐਸ ਹੋਣ ਇਹ ਲੜਪਗ ਰੜਾਰ ਤੇ ਚੱਲ ਰਹੇ ਨੇ ਤੇ ਉਹਦੇ ਕਾਰਨ ਉਹਨਾਂ ਸਾਰਿਆਂ ਨੂੰ ਡਰ ਲੱਗ ਰਿਹਾ ਤੋਂ ਜੀ ਕਹਿੰਦੇ ਕੋਈ ਡਾਇਰੀ ਮੰਡ ਦੀ ਚਰਚਾ ਹੈਗੀ ਆ ਕਿ ਸੀਬੀ ਦੇ ਹੱਥ ਆਈਪੀਐਸ ਪੁੱਲਰ ਹੋਰਾਂ ਦੀ ਇੱਕ ਇੱਕ ਕਿਸੇ ਟਿਕਾਣੇ ਤੋਂ ਇੱਕ ਡਾਇਰੀ ਲੱਗੀ ਆ ਹੱਥ ਜਿਹਦੇ ਵਿੱਚ ਕਹਿੰਦੇ ਰੀਅਲ ਅਸਟੇਟ ਟ੍ਰਾਂਸਫਰ ਹੁੰਦਾ ਪੁਲਿਸ ਦੇ ਸਿਵਲ ਨਾਲ ਸੰਬੰਧਿਤ ਹੈ ਕੁਝ ਕੰਪਨੀਆਂ ਦੇ ਕੁਝ ਅਧਿਕਾਰੀਆਂ ਦੇ ਕੁਝ ਵਿਅਕਤੀਆਂ ਦੇ ਨਾਮ ਨੇ ਤੇ ਕਹਿੰਦੇ ਕਿ ਅੰਦਾਜ਼ਾ ਲਾਇਆ ਜਾ ਰਿਹਾ ਕੀ ਇਹ ਨਾਮ ਉਹਨਾਂ ਦੇ ਨੇ ਜਿਨ੍ਹਾਂ ਤੋਂ ਲੈਣਾ ਹੈ ਜਿਨ੍ਹਾਂ ਨੂੰ ਦੇਣਾ ਹੈ ਜਿਨ੍ਹਾਂ ਦਾ ਹਿੱਸਾ ਹੈ ਜਿਨ੍ਹਾਂ ਦਾ ਪੱਤਾ ਉਹ ਹੈ ਸੋ ਇਸ ਲਈ ਕਹਿੰਦੇ ਕਿ ਇਸ ਵਾਰ ਅਧਿਕਾਰੀਆਂ ਦੀ ਵੀ ਦਿਵਾਲੀ ਖਾਸੀ ਫਿੱਕੀ ਜਾ ਰਹੀ ਹੈ ਚਲੋ ਬਰਾਮ ਜੰਦੀ ਦਿਵਾਲੀ ਪਰਮਾਤਮਾ ਕਰੇ ਸਭ ਦੇ ਘਰੇ ਰੋਸ਼ਨੀ ਹੋਵੇ ਚਾਨਣ ਹੋਵੇ ਖੁਸ਼ੀਆਂ ਹੋਣ ਉਹਨ ਕੋਈ ਕਿਸਨਾ ਠੱਗੀ ਠੋੜੀ ਨਾ ਲਾਵੇ ਜੇ ਦਸਾਂ ਨੂੰ ਆਂਦੀ ਕਿਰਤ ਕਰਕੇ ਵੀ ਢੜਨੀ ਪਰਦਾ ਤੇ ਫੇਰ ਤਾਂ ਜੋ ਮਰਜੀ ਕਮਾ ਲਓ ਜਿੱਥੋਂ ਮਰਜੀ ਠੱਗ ਲਓ ਫਿਰ ਕਦੇ ਨੀਤ ਵੀ ਨਹੀਂ ਪਰਣੀ ਕਿਉਂਕਿ ਸਵਾਲ ਟੈਡ ਦਾ ਨਹੀਂ ਸਵਾਲ ਨੀਤ ਦਾ ਸੋ ਸਨ ਵੀ ਮੰਡੀਆਂ ਚ ਬੈਠੇ ਨੇ ਬਜ਼ੁਰਗਾਂ ਨੂੰ ਵੀ ਦਿਹਾੜੀ ਦਾ ਮਸਲੇ ਨੇ ਹੈਨਾ ਕਾਰੋਬਾਰੀ ਰੁਜ਼ਗਾਰ ਛੋਟੇ ਦੁਕਾਨਦਾਰ ਉਹਨਾਂ ਦਾ ਵੀ ਕੋਈ ਪਹਿਲੂ ਹੈਗਾ ਸੋ ਇਸ ਲਈ ਪਰਮਾਤਮਾ ਸਭ ਦੀ ਦਿਵਾਲੀ ਖੁਸ਼ੀਆਂ ਭਰੀ ਕਰੇ ਭਾਰਤੀ ਅਦਾਲਤੀ ਪ੍ਰਕਿਰਿਆ ਦੇ ਵਿੱਚ ਫੈਸਲਿਆਂ ਦੀ ਰਫ਼ਤਾਰ ਬਹੁਤ ਧੀਮੀ ਹੈ ਮੈਂ ਇਨਸਾਫ਼ ਦੀ ਗੱਲ ਨਹੀਂ ਕਰ ਰਿਹਾ ਮੈਂ ਫੈਸਲਿਆਂ ਦੀ ਗੱਲ ਵੀ ਕਰ ਰਿਹਾ ਕਿ ਜਿਹੜੇ ਅਦਾਲਤੀ ਪ੍ਰਕਿਰਿਆ 'ਚ ਮਾਮਲੇ ਆਉਂਦੇ ਨੇ ਉਹਨਾਂ 'ਚ ਫੈਸਲਾ ਕੋਲ ਤੱਕ ਪਹੁੰਚਣ ਤੱਕ ਵੀ ਉਹਨਾਂ ਨੂੰ ਬਹੁਤ ਦੇਰ ਲੱਗ ਜਾਂਦੀ ਹੈ ਜਸਟਿਸ ਮਿਲਣ ਦੀ ਆਸ ਤਾਂ ਵੈਸੇ ਹੀ ਸਾਡੇ ਸਿਸਟਮ ਨੇ ਬਹੁਤ ਮੱਠੀ ਪਾ ਦਿੱਤੀ ਹੈ ਪਰ ਕਦੇ ਕਦੇ ਕੁਝ ਜਿਹੇ ਪਹਿਲੂ ਸਾਹਮਣੇ ਆਉਂਦਾ ਹੈ ਜਿਹੜਾ ਧਿਆਨ ਖਿੱਚਦਾ ਹੈ ਕਿ ਸ਼ਾਇਦ ਚੰਗੇ ਦੀ ਆਸ ਭਜੇ ਲੰਘੇ ਦਿਨਾਂ 'ਚ ਜਿਵੇਂ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਸੂਬਿਆਂ ਦੇ ਰਾਜਪਾਲ ਨੂੰ ਹਦਾਇਤ ਕੀਤੀ ਦੇਸ਼ ਦੇ ਰਾਸ਼ਪਤੀ ਨੂੰ ਕਿ ਵੀ ਘਟੋ ਘਟ ਤੁਹਾਡੇ ਕੋਲ ਜਿਹੜੇ ਸੂਬਿਆਂ ਦੇ ਬਹਿਲਾਉਂਦੇ ਨੇ ਉਹਨਾਂ ਤੇ ਤੁਰੰਤ ਸਹੀ ਪਾਓ ਨਹੀਂ ਪਾ ਸਕਦੇ ਤਾਂ ਗ੍ਰਾਸਪਤੀ ਸਾਹਿਬ ਕੋਲ ਭੇਜੋ ਤੇ ਰਾਸ਼ਪਤੀ ਸਾਹਿਬ ਨੂੰ ਵੀ ਕਿਹਾ ਵੀ ਘਟੋ ਘਟ 3 ਮਹੀਨਿਆਂ 'ਚ ਫੈਸਲਾ ਲਓ ਇਸ ਪ੍ਰਕਿਰਿਆ ਦੇ ਉੱਤੇ ਜਿੱਥੇ ਮੰਥਨ ਸ਼ੁਰੂ ਹੋਇਆ ਦੁਬਾਰਾ ਚਾਰਜ ਹੋਈ ਸ਼ੁਰੂ ਹੋਈ ਉੱਥੇ ਆਮ ਜਨ ਨੂੰ ਇੱਕ ਆਸ ਪੱਜੀ ਕਿ ਜੇ ਇੰਦਰ ਨੂੰ ਗੱਲ ਤੁਰੀਆ ਤਾਂ ਸ਼ਾਇਦ ਅਦਾਲਤੀ ਗੱਲ ਨੂੰ ਵੀ ਗੱਲ ਤੁਰੇ ਕਿ ਵੀ ਅਦਾਲਤਾਂ ਦੇ ਵਿੱਚ ਵੀ ਤੈਹ ਸਮੇਂ ਦੇ ਵਿੱਚ ਮਾਮਲੇ ਨਿਪਟਾਇਆ ਕਰਨ ਬੰਦੇ ਤਰਤੀ ਤੋਂ ਜਲੇ ਜਾਂਦੇ ਨੇ ਰੁਕਸ ਤੋਂ ਜਾਂਦੇ ਨੇ ਪਰ ਫੈਂਸ ਨਹੀਂ ਹੁੰਦੇ ਜਿੱਲੇ ਸਿਕ ਕਤਲੇਮ ਸਾਡੇ ਮਰੇ ਹੋ ਕਾਰਨ ਅਜੇ ਤੱਕ ਇਨਸਾਫ ਪਟਕ ਰਹੇ ਨੇ ਲੋਕ ਇਨਸਾਫ ਲੈਣ ਲਈ ਕਈ ਇਸ ਦੁਨੀਆ ਤੋਂ ਚਲੇ ਗਏ ਯੋ ਕਿ ਨ ਦੇ ਜੀਓ 84 ਦੇ ਵਿੱਚ ਮਾਰੇ ਗਏ ਉਹ ਪਿੱਛੇ ਪਰਿਵਾਰ ਲੜਦੇ ਲੜਦੇ ਇਸ ਦੁਨੀਆ ਤੋਂ ਚਲੇ ਗਏ ਪਰ ਇਨਸਾਫ ਸੋ ਇਸ ਲਈ ਜਦੋਂ ਫਿਰ ਸੁਪਰੀਮ ਕੋਰਟ ਨੇ ਰਾਜਪਾਲ ਔਰ ਰਾਸ਼ਪਤੀ ਨੂੰ ਹਦਾਇਤ ਕੀਤੀ ਤਦ ਉਮੀਦ ਵੱਜੀ ਕਿ ਸ਼ਾਇਦ ਹੋਣਾ ਬਾਕੀ ਅਦਾਲਤੀ ਪ੍ਰਕਿਰਿਆ ਚ ਵੀ ਤੇਜ਼ੀ ਆਉਗੀ ਉਹਦੇ ਵਿੱਚ ਇੱਕ ਆਸ ਅਜ ਫਿਰ ਜਾਗੀ ਮਾਨਯੋਗ ਸੁਪਰੀਮ ਕੋਰਟ ਨੇ ਬਕਾਇਦਾ ਤੌਰ ਤੇ ਬਕਾਇਆ ਪਈਆਂ ਜਿਹੜੀਆਂ ਫਾਂਸੀ ਦੀਆਂ ਪਟੀਸ਼ਨਾਂ ਨੇ ਉਹਨਾਂ ਤੇ ਚਿੰਤਾ ਪ੍ਰਗਟਾਉਂਦਿਆਂ ਕਿਹਾ ਕਿ ਘਟੋ-ਘਟ ਆਉਂਦੇ 6 ਮਹੀਨਿਆਂ ਚ ਇਹਨਾਂ ਦਾ ਨਿਪਟਾਰਾ ਕੀਤਾ ਜਾਵੇ ਫਾਂਸੀ ਵਾਲੇ ਮਾਮਲਿਆਂ ਚ ਸੁਪਰੀਮ ਕੋਰਟ ਨੇ 8 ਲੱਖ ਤੋਂ ਵੱਧ ਲਗਭਗ 9 ਲੱਖ ਦੇ ਕਰੀਬ 8 ਲੱਖ 82000 ਤੋਂ ਵੱਧ ਜਿਹੜੀਆਂ ਪਟੀਸ਼ਨਾਂ ਫਾਂਸੀ ਨਾਲ ਸੰਬੰਧਿਤ ਨੇ ਇੰਨੀ ਵੱਡੀ ਤਦਾਦ ਦੇ ਵਿੱਚ ਦੇਸ਼ ਚ ਜਿਹੜੀਆਂ ਪਟੀਸ਼ਨਾਂ ਲੰਬੀਆਂ ਲੰਬੇ ਸਾਮਿਆਂ ਤੋਂ ਤੁਰੀਆਂ ਆ ਰਹੀਆਂ ਨੇ ਪਿੱਛੇ ਪੈਂਡਿੰਗ ਤੁਰੀਆਂ ਆ ਰਹਿਣ ਉਹਨਾਂ ਦੇ ਨਿਪਟਾਰੇ ਲਈ 6 ਮਹੀਨਿਆਂ ਦਾ ਸਮਾਂ 882578 ਪਟੀਸ਼ਨਾਂ ਨੇ ਸੁਪਰੀਮ ਕੋਰਟ ਨੇ ਦੇਸ਼ ਭਰ ਦੀਆਂ ਅਦਾਲਤਾਂ ਨੂੰ ਕਹਿੰਦੇ ਬਕਾਇਆ ਜਿਹੜੀਆਂ ਚੱਲੀਆਂ ਆ ਰਹੀਆਂ ਫਾਂਸੀ ਦੀਆਂ ਪਟੀਸ਼ਨਾਂ ਦੀ ਵੱਡੀ ਗਿਣਤੀ ਨੂੰ ਐ ਮਤਲਬ ਧਿਆਨ ਚ ਰੱਖਦੇ ਆ ਹੋਇਆ ਗਹਿਰੀ ਚਿੰਤਾ ਪ੍ਰਗਟਾਈਆ ਤੇ ਹਦਾਇਤ ਕੀਤੀ ਹੈ ਕਿ ਬਕਾਇਦ ਤੌਰ ਤੇ ਇਹਦੀ ਗੌਰ ਕੀਤੀ ਜਾਵੇ ਤੇ ਇਹਦੇ ਉੱਤੇ ਨਜ਼ਰਸਾਨੀ ਕਰਦੇ ਆ ਅਦਾਲਤਾਂ ਇਹ 882578 ਫਾਂਸੀ ਦੀਆਂ ਪਟੀਸ਼ਨਾਂ ਨੂੰ ਅਗਲੇ 6 ਮਹੀਨੇ ਅਚਨ ਨਪਟਾਉ 6ਤੀ ਨਪਟਾਉ ਦੀ ਦਰਤ ਕੀਤੀ ਤੇ 6 ਮਹੀਨੇ ਦਾ ਸਮਾਂ ਦਿੱਤਾ ਇਹ ਤੋਂ ਪਹਿਲਾਂ ਵੀ ਕਹਿੰਦੇ 6 ਮਾਰਚ 2025 ਨੂੰ ਵੀ ਸੁਪਰੀਮ ਕੋਰਟ ਨੇ ਹਾਈ ਕੋਰਟ ਨੂੰ ਬਕਾਇਆ ਆਪੋ ਆਪਣੀਆਂ ਜਿਹੜੀਆਂ ਡਿਵੀਜ਼ਨਲ ਅਦਾਲਤਾਂ ਚ ਅਜੀਆਂ ਪਟੀਸ਼ਨਾਂ ਸੀ ਉਹਨਾਂ ਨੂੰ ਲਿਮਿਟਡਲੀ ਕਿਹਾ ਸੀਗਾ ਤੇ ਉਹਦਾ ਅਸਰ ਇਹ ਹੋਇਆ ਸੀਗਾ ਕਿ 3,38,685 ਮੌਤ ਦੀ ਸਜ਼ਾ ਦੇ ਮਾਮਲਿਆਂ ਦਾ ਨਪਟਾਰਾ ਕੀਤਾ ਗਿਆ ਤੇ ਇਸ ਲਈ ਕਹਿੰਦੇ ਕਿ ਉਸ ਨਿਰਦੇਸ਼ ਤੋਂ ਬਾਅਦ 338685 ਦੇ ਕਰੀਬ ਤੱਕ ਪਹੁੰਚਿਆ ਪਰ ਅੱਜ ਦੀ ਤਰੀਕ ਚ ਵੀ 882000 ਤੋਂ ਵੱਧ ਮਾਮਲੇ ਅਜੇ ਵੀ ਫਾਂਸੀ ਨਾਲ ਸੰਬੰਧਿਤ ਪੈਂਡਿੰਗ ਲਟਕਦੇ ਨੇ। ਬ੍ਰਵੀਤ ਸਿੰਘ ਰਾਜਵਾਨ ਵਾਲਾ ਮਾਮਲਾ ਸਭ ਦੇ ਧਿਆਨ ਚ ਆ। ਕਿ ਉਸ ਮਾਮਲੇ ਦੇ ਵਿੱਚ ਕਿਸੇ ਸਮੇਂ ਤਾਂ ਇਹ ਤੈਅ ਹੋ ਰਿਹਾ ਸੀਗਾ ਕਿ ਵੀ ਫਾਂਸੀ ਤੋਂ ਉਮਰ ਕੈਚ ਬਦਲਿਆ ਜਾ ਸਕਦਾ ਹੈ ਪਿਟੀਸ਼ਨਾਂ ਵੀ ਪਈਆਂ ਉਹ ਸਾਰਾ ਉਹ ਪੈਂਡਿੰਗ ਹੈ ਨਿਪਟਾਰਾ ਹੀ ਨਹੀਂ ਹੋ ਰਿਹਾ। ਮਤਲਬ ਫાંਸੀ ਦੇ ਦੇ ਨਹੀਂ ਜੇ ਨਿਤਰੀਖ ਨੂੰ ਇਸ ਲਈ ਤੁਹਾਨੂੰ ਸ਼ਿਫਟ ਕਰਤਾ ਉਸ ਚੱਕੀ ਚ ਤੇ ਤੁਸੀਂ ਫાંਸੀ ਦੇ ਨਹੀਂ ਪਾਏ ਤੇ ਇਸ ਲਈ ਉਹ ਚੱਕੀ ਚ ਵੀ ਬੰਦ ਮਤਲਬ ਉਹ ਸਜ਼ਾ ਫਿਰ ਕਾਦੀ ਮਿਲੀ ਜੀ ਹੁਣ ਤੇ ਜਿਹੜੇ ਜੇ ਫાંਸੀ ਦੀ ਸਜ਼ਾ ਤਾਂ ਅਦਾਲਤ ਕਹਿੰਦੀ ਹੈ ਵੀ ਪੁੱਛੀ ਜਾਂਦੀ ਹੁਣ ਅਦਾਲਤ ਕਿ ਕਿੰਨੇ ਨੇ ਫੈਸਲਾ ਕੀਤਾ ਵੀ ਉਧਰ ਮੈਂ ਬਲਬੀਰ ਸਿੰਘ ਰਾਜੋਆਣਾ ਕਹਿੰਦਾ ਵੀ ਮੈਂ ਤਾਂ ਪਟੀਸ਼ਨ ਪਾਈ ਨਹੀਂ ਤੇ ਇਸ ਨੂੰ ਨਿਪਟਾਰਾ ਕਰੋ ਦੇਣੀ ਆ ਜਾਂ ਨਹੀਂ ਦੇਣੀ ਐਸਜੀਪੀਸੀ ਚਾਰਜ ਹੋਈ ਕਰ ਰਹੀ ਹੈ ਤੇ ਮਾਮਲੇ ਲਟਕ ਰਹੇ ਨੇ ਹੁਣ ਕੀ ਇਸ ਪ੍ਰਕਿਰਿਆ ਦੇ ਤਹਿਤ ਉਹ ਵੀ ਮਾਮਲਾ ਵੈਸੇ ਤਾਂ ਉਹ ਮਾਮਲਾ ਜਿੱਦ ਨਾਲ ਅੱਗੇ ਵਧੀਆ ਤੇ ਤਾਰੀਖ ਸੀਗੀ ਉਸਦੇ ਨਹੀਂ ਹੋਈ ਸੁਣਵਾਈ ਲੰਘੀ 15 ਤਰੀਕ ਨੂੰ ਆਉਂਦੀ ਦਿਨ ਸੁਣਵਾਈ ਹੋ ਸਕਦੀ ਹੈ ਉਹ ਜਦੋਂ ਲਿਸਟਿੰਗ ਹੋ ਗਿਆ ਉਹ ਮਾਮਲਾ ਤਾਂ ਦੁਬਾਰਾ ਤੋਂ ਚਰਚਾ ਹੋਊਗੀ ਸਰਕਾਰ ਨੇ ਆਪਣਾ ਜਵਾਬ ਦੇਣਾ ਹੈ ਇਸੇ ਚਾਰਜ ਹੋਈ ਦੇ ਤਹਿਤ ਇੱਕ ਮਾਮਲਾ ਇੱਕ ਵਾਰ ਕੇਂਦਰਿਤ ਹੋਇਆ ਉਹ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਇੱਕ ਵਾਰ ਫਿਰ ਇਹ ਉਮੀਦ ਵੱਜੀ ਹੈ ਕਿ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋ ਸਕਦੀ ਹੈ 550 ਸਾਲਾ ਸ਼੍ਰੀ ਗੁਰੂ ਨਾਨਕਦੇਵ ਜੀ ਦੇ ਪ੍ਰਕਾਸ਼ਪੁਰ ਮੌਕੇ ਇੱਕ ਲਿਸਟ ਭੇਜੀ ਗਈ ਸੀ ਜਿਹੜੀ ਤਾਮਿਲ ਤਹਿਤ ਲਗਭਗ ਤੈ ਸੀ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾ ਸਕਦਾ ਉਹਨਾਂ ਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਮ ਸੀ ਪਰ ਫਿਰ ਪਤਾ ਨਹੀਂ ਕੀ ਹੋਇਆ ਅਜਿਹਾ ਕਿ ਉਹ ਸਾਰੀ ਚਾਰਜਰੀ ਰੁਕ ਗਈ ਪਰ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਮਲੇ ਦੇ ਵਿੱਚ ਕਿਤਨਾ ਕਿਤੇ ਮੌਜੂਦਾ ਸੱਤਾਧਾਰੀ ਤਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਹੈ ਜਦੋਂ ਨਾਲ ਦਿੱਲੀ ਦੀ ਸਰਕਾਰ ਸੀ ਤਾਂ ਕੇਜਰੀ ਵਾਲੀ ਸਵਾਲਾਂ ਦਾ ਘੇਰੇ ਵਿੱਚ ਰਹੀ ਕਿ ਉਹਨਾਂ ਨੇ ਇੱਕ ਦਸਕਤਾਂ ਕਰਕੇ ਮਾਮਲਾ ਰੁਕਿਆ ਤੇ ਹੁਣ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਆਪਣਾ ਸਿਆਸੀ ਥਾਂ ਲੱਭਦੀ ਫਿਰਦੀ ਹੈ। ਉਸ ਨੂੰ ਇਹ ਵੀ ਲੱਗਦਾ ਕਿ ਪਿੰਡਾਂ 'ਚ ਵੜਨ ਦੇ ਲਈ ਸਿੱਖ ਘਰਾਂ 'ਚ ਦਾਖਲ ਹੋਣ ਦੇ ਲਈ ਸਾਨੂੰ ਕੁਝ ਇਹ ਪ੍ਰਮੁੱਖ ਮੁੱਦੇ ਜਿਹੜੇ ਭਾਵਨਾਤਮਕ ਮੁੱਦੇ ਨੇ ਪੰਜਾਬ ਦੇ ਉਹਨਾਂ ਨੂੰ ਛੂਣਾ ਪੜਿਆ। ਇਸ ਲਈ ਕਹਿੰਦੇ ਜੀ ਦਵਿੰਦਰਪਾਲ ਸਪੁੱਲਰ ਦੀ ਰਿਹਾਈ ਦਾ ਮਾਮਲਾ ਮੁੜ ਚਰਚਾ 'ਚ ਆ ਗਿਆ। ਬੇਸ਼ੱਕ ਬੀਜੇਪੀ ਦੇ ਸਿੱਖ ਇੱਕ ਸਿੱਖ ਲੀਡਰ ਵੱਲੋਂ ਇਹ ਇਸ ਗੱਲ ਨੂੰ ਗਾਹ ਤੁਰਿਆ ਜਾ ਰਿਹਾ ਹੈ। ਆਰ ਪੀ ਸਿੰਘ ਹਾਂ ਉਹ ਨਹੀਂ ਜਿਹੜੇ ਆਰ ਪੀ ਸਿੰਘ ਹਾਂ ਆਰ ਪੀ ਸਿੰਘ ਜਿਹੜੇ ਆਰ ਪੀ ਸਿੰਘ ਭਾਜਪਾ ਦੇ ਬਲਾਰੇ ਵੀ ਰਹੇ ਨੇ ਉਹਨਾਂ ਨੇ ਕਹਿੰਦੇ ਜੀ ਦਿੱਲੀ ਦੀ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਤੇ ਪਹੁੰਚ ਅਪਰੋਚ ਵੀ ਕੀਤੀ ਆ ਕਿ ਵੀ ਤੁਹਾਡੇ ਕੋਲੇ ਮਾਮਲਾ ਪੈਂਡਿੰਗ ਹੈ ਦਵਿੰਦਰਪਾਲ ਸਿੰਘ ਪੁੱਲਰ ਲਗਭਗ ਪਿਛਲੇ 14 ਸਾਲਾਂ ਤੋਂ ਭੁਲਣ ਦੀ ਬਿਮਾਰੀ ਦਾ ਸ਼ਿਕਾਰ ਹੈ ਉਸ ਦੀ ਫਾਂਸੀ ਨੂੰ ਉਮਰ ਕੈਚ ਬਦਲ ਦਿੱਤਾ ਗਿਆ ਸੀ ਤੇ ਪਰ ਹੁਣ ਉਹ ਜਿਸ ਸਥਿਤੀ ਚੋਂ ਲੰਘ ਰਿਹਾ ਉਸ ਨੂੰ ਪਰੋਲ ਤਾਂ ਮਿਲੀ ਹੈ ਚੰਗੇ ਦਿਨਾਂ 'ਚ ਪਰ ਉਸ ਦੇ ਮਾਮਲੇ ਤੇ ਰਿਹਾਈ ਦੀ ਜਿਹੜੀ ਮੰਗ ਹੈ ਪਰਿਵਾਰ ਦੀ ਸਿੱਖ ਸੰਸਥਾਾਂਾਂ ਦੀ ਪੰਦਰਕ ਤਰ੍ਹਾਂ ਦੀ ਉਸ ਤੇ ਉੱਤੇ ਗੌਰ ਕੀਤਾ ਜਾਵੇ। ਸੋ ਦਿੱਲੀ ਦੀ ਭਾਜਪਾ ਸਰਕਾਰ ਵੱਲੋਂ ਕਹਿੰਦੇ ਬੰਦੀ ਸਿੱਖ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱលਦੀ ਰਿਹਾਈ ਦਾ ਮਾਮਲਾ ਹਮਦਰਦੀ ਵਜੋਂ ਮੁੜ ਵਿਚਾਰਿਆ ਜਾ ਰਿਹਾ। ਇਸ ਬੰਦੀ ਭਾਜਪਾ ਦੇ ਕੌਮੀ ਤਰਜਮਾਨ ਕਹਿੰਦੇ ਆਰ ਪੀ ਸਿੰਘ ਨੇ ਦਿੱਲੀ ਦੇ ਸਾਬਕਾ ਬਤਾਈ ਇੱਕ ਵੀ ਰਹੇ ਨੇ। ਤੇ ਦਿਲੀਜੀ ਮੁੱਖ ਮੰਤਰੀ ਰੇਖਾ ਗੁਪਤਾ ਤੱਕ ਪਹੁੰਚ ਅਪਰੋਚ ਕੀਤੀ ਹੈ ਇੱਕ ਚਿੱਠੀ ਲਿਖੀ ਹੈ ਕਿ ਦਵਿੰਦਰਪਾਲ ਪੁੱਲਰ ਸਿੰਘ ਦੀ ਰਿਹਾਈ ਦੇ ਮਾਮਲੇ ਤੇ ਮੋੜ ਚਰਚਾ ਕੀਤੀ ਜਾਵੇ ਮੋੜ ਵਿਚਾਰ ਕੀਤਾ ਜਾਵੇ ਤੇ ਉਹਨਾਂ ਨੇ ਅਪੀਲ ਕੀਤੀ ਹੈ ਇਸ ਦੀ ਪੁਸ਼ਟੀ ਕਰਦੇ ਆ ਕਹਿੰਦੇ ਆਰ ਪੀ ਸਿੰਘ ਨੇ ਕਿਹਾ ਕਿ ਦਵਿੰਦਰਪਾਲ ਸਿੰਘ ਪੁੱਲਰ ਦਾ ਮਾਮਲਾ ਬਾਕੀ ਬੰਦੀ ਸਿੰਘਾਂ ਨਾਲੋਂ ਵੱਖਰਾ ਹੈ ਕਿਉਂਕਿ ਉਹ ਇੱਕ ਮਾਨਸਿਕ ਰੋਗ ਚੋਂ ਲੰਘ ਰਿਹਾ ਹੈ ਇਸ ਲਈ ਕਹਿੰਦੇ ਕਿ ਉਹਦੀ ਰਿਹਾਈ ਜ਼ਰੂਰ ਹੋਣੀ ਚਾਹੀਦੀ ਹੈ ਉਹਨਾਂ ਦੀ ਮੰਗ ਦੇ ਉੱਤੇ ਕਹਿੰਦੇ ਜੀ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਮੈਂ ਵਕਾਇਤ ਤੌਰ ਤੇ ਮੀਟਿੰਗ ਕੀਤੀ ਹੈ ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜੋ ਕੰਮ ਕੇਜਰੀਵਾਲ ਨਹੀਂ ਕਰ ਸਕਗੇ ਕਿ ਉਹ ਕੰਮ ਰੇਖਾ ਗੁਪਤਾ ਕਰੇਗੀ ਕਿ ਇਹ ਸੱਚ ਮੁੱਚ ਭਾਵਨਾਤਮਕ ਤੌਰ ਤੇ ਕੰਮ ਕੀਤਾ ਜਾ ਰਿਹਾ ਹੈ ਕਿ ਇਹ ਦੇ ਵਿੱਚੋਂ ਵੋਟ ਸਿਆਸਤ ਹੈ ਮੈਸੇ ਰਾਜਨੀਤਿਕ ਤਰ੍ਹਾਂ ਕੁਝ ਵੀ ਕਰਨ ਉਹ ਤੇ ਲੋਕ ਵੋਟ ਪੱਕ ਦੇਖਦੀਆਂ ਨੇ ਸੋ ਕੀ ਇਹਦੇ ਨਾਲ ਬੀਜੇਪੀ ਆਪਣੇ ਆਪ ਨੂੰ ਮਜ਼ਬੂਤ ਹੁੰਦਾ ਦੇਖ ਰਹੀ ਹੈ ਪੰਜਾਬ ਦੇ ਵਿੱਚ ਕਿ ਉਹਨਾਂ ਨੇ ਕੋਈ ਇਹਦੇ ਤੇ ਖੋਜ ਖਬਰ ਕੀਤੀ ਹੈ ਕਿ ਹੁਣੇ ਵਕਤ ਹੈ ਆਪਣੇ ਹੱਥ ਜੇ ਬਾਦਲਾਂ ਨਾਲ ਸਾਂਝ ਦੇ ਦੌਰਾਨ ਕਰਾਂਗੇ ਤਾਂ ਸੇਰਾ ਉਹ ਲੈ ਜਾਣਗੇ ਇਸ ਲਈ ਸੇਰਾ ਅਸੀਂ ਲਈਏ ਕਿ ਇਹ ਸੇਰੇ ਦੀ ਵੀ ਲੜਾਈ ਹੈ ਕ੍ਰੈਡਿਟ ਵਾਰ ਦੀ ਵੀ ਲੜਾਈ ਹੈ ਪਰ ਜੋ ਵੀ ਹੋਵੇ ਇਹ ਚਿਰਾਂ ਦੀ ਮੰਗ ਸੀ ਉਸ ਮੰਗ ਨੂੰ ਕਿ ਬੂਰਪੰਦਾ ਨਜ਼ਰ ਆ ਰਿਹਾ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸ਼ਹੀਦੀ ਪਰਬ ਮਨਾਇਆ ਜਾਏਗਾ ਕਿ ਉਸ ਸਮੇਂ ਇਹ ਆਸ ਕੀ ਤਿਆਰੀ ਹੈ ਕਿ ਉਹ ਇਹ ਉਸ ਸਮੇਂ ਮਾਮਲਾ ਨੇੜੇ ਲੱਗ ਸਕਦਾ ਹੈ ਇਹਦਾ ਇਧਰ ਦਵਿੰਦਰ ਪਾਲ ਸਿੰਘ ਪੁੱਲਰ ਦੀ ਰਿਹਾਈ ਦਾ ਤੇ ਬਲਬੀਤ ਸਿੰਘ ਰਾਜਵਾਨ ਹੋਰਾਂ ਦੀ ਫਾਂਸੀ ਨੂੰ ਉਮਰ ਕੱਚ ਬਦਲਣ ਦਾ ਇਹ ਦੋ ਮਾਮਲੇ ਬਹੁਤ ਨੇੜਾ ਨੇ ਤੇ ਲੋਕ ਇਹਨੂੰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਪੁਰਬ ਦੇ ਹਵਾਲੇ ਨਾਲ ਦੇਖ ਰਹੇ ਨੇ ਕਿ ਸ਼ਾਇਦ ਉਸ ਸਮੇਂ ਸਰਕਾਰ ਦੇ ਮਨ ਤੇ ਕੋਈ ਅਜਹੀ ਰਹਿਮ ਵਸੇ ਕਿ ਮੇਰ ਹੋਵੇ ਤੇ ਉਹ ਇਹ ਕੁਛ ਪੈਸੇ ਲੈ ਲੈਣ ਸੋ ਇਹਦੇ ਉੱਤੇ ਦੇਖਦੇ ਆਂ ਜੀ ਸਰਕਾਰਾਂ ਕਿਵੇਂ ਅੱਗੇ ਵੱਧੀਆਂ ਪਰ ਇੱਕ ਵਾਰ ਚਰਚਾ 'ਚ ਫੇਰਨੇ ਇਮਾਮਲੇ